ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਬੱਬਨਪੁਰ ਢਾਣੀ, ਜ਼ਿਲ੍ਹਾ ਫਤਿਆਬਾਦ, ਤੇ ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਰੇਤਾ ਮਾਰਦਾ ਜੀ ਇਹ, ਜਿਵੇਂ ਕਿ ਤੁਸੀਂ ਉਹ ਖੇਲ ਦੇ ਵਿੱਚ ਪਿਆ ਦੇਖ ਸਕਦੇ ਹੋ।
ਕਈਆਂ ਬਣੀਆਂ ਹੋਣੀ।
ਕਿਹੜੀ ਸਾਈਡ?
ਤਿੰਨ ਵਾਰ ਮੁੜ ਕੇ ਆ ਗਏ ਜਬ ਪਾਣੀ ਬਣੋਂ ਨਹੀਂ ਹਟ ਰਿਹਾ।
ਅੱਛਾ।
ਇੱਕ ਹੋਰ ਮੰਗਾਇਆ ਜੇ ਕਰਕੇ ਆਏਗੇ, ਉਹ ਆ ਜਾਊਗਾ ਹਫਤੇ ਤੱਕ।
ਇਹ ਤਾਂ ਕੀ ਲੱਗਦਾ, ਇਹ ਕਿਹੜਾ ਡਰਾਈਵਰੀ ਨਟ ਖੋਲਣੇ ਕੱਸਣੇ ਨੇ।
ਕਿੰਨਾ ਹੋ ਗਿਆ? ਜਮਾ ਹੌਲੀ ਚੱਲੀ। ਜਾਣ ਦੇ।
ਦੇਖ ਕੇ ਜਾਈਏ।
ਪਾਣੀ 'ਚ ਕੰਦਲ ਹੁੰਦੀ ਥੋੜੀ ਘਣੀ।
ਪਾਣੀ ਚ ਕੰਦਲ ਹੈ।
ਪਾਂਡੂ ਪੂੰਡੂ ਦੇ ਫਿਰਦੇ ਰਹਿੰਦੇ ਨੇ। ਨਾ ਨਾ, ਫਟਕੜੀ ਦਾ ਬੜਾ ਟਾਈਮ ਚਾਹੀਦਾ ਜੀ ਇਹਨੂੰ।
ਅੱਛਾ।
ਪਾਣੀ ਕਿੰਨੇ ਤੇ ਆ ਬਾਈ?
162 ਤੇ ਹੀ।
162 ਤੇ ਪਾਣੀ।
ਹੂੰ।
150 ਤੋਂ ਟੱਪ ਚੱਲਿਆ ਪਾਣੀ।
ਹੂੰ।
ਇਹ ਪੱਥਰ ਦਾ ਫਰਕ ਹੈ, ਡੂੰਘੇ ਚ ਤਾਂ ਹੀ ਟੱਪ ਗਿਆ।
ਪਾਈਪਾਂ ਦਾ ਭਾਵੇਂ 40 ਤੇ ਫਿਰ 40 70 ਫੁੱਟ ਪਾਣੀ ਚ ਮੋਟਰ 2 ਘੱਟ 70 ਇਹ ਆ ਮੇਰੀ ਪਹਿਲੀ 5 ਫੁੱਟ।
ਅਰੇ ਮਾਏ ਤੋਂ ਖੱਟੀ ਜਿਹੀ ਨਹੀਂ ਹੁੰਦੀ ਹੁੰਦੀ।
30 ਫੁੱਟ ਦੀ ਉਹ 30 ਫੁੱਟ ਦਾ 80 ਸਾਲ ਚੱਲਿਆ ਬੋਰ ਦੇ ਤੇ 2 ਸਾਲਾਂ ਬਾਅਦ ਪਾਈਪ ਪੈਂਦੀ ਇੱਕ।
ਸਾਡੇ ਤਾਂ ਹੋ ਰਿਹਾ ਕਿਤੇ।
2 ਸਾਲ ਹੋ ਗਏ ਹੁਣ ਪਈ ਨਹੀਂ। ਚੋਰ ਨੂੰ ਤੋਦੇ ਆ ਸਾਡੇ ਪਾਣੀ ਦੇ।
2 ਸਾਲ ਤਾਂ ਆਇਆ, ਕਈ ਵਾਰੀ 20 ਫੁੱਟੀ ਪਾਤੀ ਉਸ ਤੋਂ 270 ਫੁੱਟ ਵੀ ਨਾ।
ਨਾ, 10 ਫੁੱਟੀ ਪਾਈ ਹੋਈ ਹੈ ਪਰਾਰ ਦੀ।
ਨਾਲੀ ਲੈ ਆਏ ਤੁਸੀਂ।
ਇੱਕ ਮੋਟਰ ਨਹੀਂ ਕੋਈ ਲਵੇ ਸਾਡੇ 250 ਵਾਲੀ।
ਨਾਲੀ ਚੱਲਦੀ ਨਾਲੀ ਚੱਲਦੀ ਵੀ ਨਹੀਂ ਸੀ 2 ਮਹੀਨੇ।
ਨਹੀਂ, ਮੋਟਰ ਵੀ ਨਹੀਂ ਲਵੇ।
ਨਾ, ਨਾਲੀ ਦਾ ਹੀ ਫਰਕ ਪੈਂਦਾ।
ਹਾਂ, ਨਾਲੀ ਦਾ
ਹੁਣ 2-2 ਮਹੀਨੇ ਚੱਲੀ ਜਾਂਦੀ। ਹੁਣ ਵੀ ਜਿੰਨਾ ਪਾਣੀ ਆਪਾਂ ਖਿੱਚਦੇ ਹਾਂ, ਉਹ ਧਰਤੀ
ਉੱਪਰ ਕਰੀ ਮਾੜਾ ਜਿਹਾ।
ਪੀਂਦੀ ਜਾਂਦਾ, ਹੁਣ ਚੱਲੀ ਜਾਂਦਾ।
ਬਸ ਜਾਣ ਦੇ। ਉੱਪਰ ਕਰੀ। ਕਿੰਨਾ ਹੋ ਗਿਆ ਉਰੇ?
198।
ਚੱਲ ਗਾਹਾਂ ਚੱਲ।
ਥੱਲੇ।
ਹੂੰ, ਹੌਲੀ ਚੱਲ ਜਮਾ।
200।
350 ਦੇ ਮਾਲ ਲੱਗਦਾ।
ਮਾਲ 200।
ਜਾਣ ਦੇ।
220।
ਮੋਟਰ ਦਾ ਕਰਵਾ ਵਗ ਗਿਆ ਬਸ। ਮੋਟਰ ਤੋਂ ਥੱਲੇ ਗੜਬੜ ਹੈ।
ਹੌਲੀ ਚੱਲੀ, ਹੌਲੀ।
ਹੂੰ ਹੈ।
ਉਰੇ 30 ਹੋ ਗਿਆ ਨਾ?
31।
ਕਿਵੇਂ?
ਚੱਲ।
ਚੱਲ ਪਤਾ ਜਾ ਜੋ ਤੇ ਦੇਖ ਲਾਂਗੇ, ਸੋਮਵਾਰ ਨੂੰ ਟਾਈਮ ਲੱਗਿਆ ਮੋਟਰ ਮਾਰ।
ਕੋਈ ਗੱਲ ਨੀ। ਚੱਲ ਕੱਲ ਨੂੰ ਚਲਾ ਦੀ 10 ਮਿੰਟ। ਹਾਂਜੀ। ਕੈਮਰਾ। ਰੇਤਾ ਵਾਲਾ ਜਿਹਾ ਸਿੱਟ ਲਿਆ। ਹਾਂ, ਉਹ ਦੇਖਦੇ ਨੇ 220 ਤੇ 30 ਤੱਕ ਤਾਂ ਵਗ ਗਏ ਜਿੱਥੇ ਮੋਟਰਾਂ ਦਾ
ਕਿੰਨਾ ਹੋ ਗਿਆ?
ਹਾਂ।
255 ਫੁੱਟ।
ਜਾਣ ਦੇ,
250 ਤੱਕ ਵਗ ਗਿਆ ਲਾ ਲਾ।
ਜਾਣ ਦੇ।
ਬੋਰ ਦਾ ਪਾਣੀ ਤਾਂ ਦੇਖੋ ਐ ਵੀ ਮੋਰਾ ਰੇਤਾ ਵਾਲਾ ਕਿਤੇ ਡੱਬੀ ਭਰਤੀ, ਪਾਈਪਲਾਈਨ ਵੀ ਭਰਤੀ ਲਾ ਲਾ। ਚੱਲਦੀ ਚੱਲਦੀ ਨੂੰ।
ਪਹਿਲਾਂ ਵੀ ਚੱਕਦੀ ਤੀ ਮਾੜਾ ਮੋਟਾ ਹੀ।
ਪਹਿਲਾਂ ਚੱਕਦੀ ਥੋੜਾ ਜਿਹਾ ਚੱਲਣ ਵੇਲੇ।
ਪਹਿਲੇ ਜੀ ਦੇਖੋ ਹੁਣ ਦੱਸ ਦਿਆਂ ਕੀ ਦਿੱਕਤ ਹੈ।
ਇੰਨਾ ਰੇਤਾ ਥੋੜੀ ਚੱਲੂਗਾ। ਇਹਦਾ ਭੈਣ ਜੇ ਚੱਲਦੀ ਹੈ ਕੈਪਸੂਲ ਵਾਲੀ ਮੰਗੂ।
ਕੋਈ ਡਰਾਈਵਰੀ ਤੇ ਰੇਤਾ ਆਇਆ ਮਾੜਾ ਮੋਟਾ, ਕੋਈ ਰੋੜੀ ਜਾਂ ਹੋਰ?
ਨਾ।
ਪਾਂਡੋ ਜੀ ਆਈ ਸੀ ਲੜੀ
ਆਹੀ ਬਰੀਕ ਦੀ ਪੰਡ ਸਮੈਲ ਜੀ ਆ ਬਸ।
ਉੱਪਰ ਆਈ ਦੀ ਡਰਾਈਵਰੀ ਤੇ।
ਨਾ ਚੱਲਣ ਵੇਲੇ।
ਨਾ ਨਾ, ਉਹ ਕੱਢਣ ਵੇਲੇ।
ਡਰਾਈਵਰੀ ਦੇ ਉੱਤੇ ਕੁਛ ਆਇਆ?
ਥੋੜੀ ਜਿਹੀ ਕੱਢੀ ਆ ਪਾਂਡੂ ਜੀ।
ਪਾਂਡੋ ਜੀ ਦੀ।
ਫਲੈਂਚੀਆਂ ਤੇ ਕਹਿੰਦਾ, ਫਲੈਂਚੀਆਂ ਤੇ।
ਹੈਗੀ ਤੀ।
ਹਾਂ, ਫਲਾਂਚੀਆਂ।
ਫਰੈਂਚੀਆਂ ਦਾ ਕੁਛ ਨਹੀਂ ਆਇਆ।
ਨਾ ਕੁਝ ਵੀ ਨਹੀਂ ਆਇਆ।
200 ਫੁੱਟ ਤੋਂ ਮੰਨ ਲਓ 200 200 ਤੇ ਲਗਭਗ। ਹੌਲੀ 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 ਹੌਲੀ। ਕਿੰਨਾ ਹੋ ਗਿਆ?
273 ਫੁੱਟ।
273 ਪਿਆ ਹੋਇਆ ਪਿਆ ਜੀ, ਪੱਕਾ ਪਿਆ ਪਈ।
273 ਤੱਕ ਹੀ ਪੈਪ।
273 ਤੱਕ ਆ। ਚੱਲ ਜਾਣ ਦੇ, ਆਉਂਦਾ ਤਾਂ ਥੱਲੋਂ ਹੀ ਰੇਤਾ ਤਾਂ। ਚੱਲ ਵੀ ਵਾਲਾ ਆ ਸੱਲ ਚਾਹੀਦਾ ਹਲੇ।
ਥੱਲੇ ਚ ਵਗ ਗਈ ਹੁਣ।
ਮੈਂ ਕਹਿੰਦਾ ਉਹੀ ਨਾ ਖਿੱਚੀ ਜਾਂਦਾ ਹੋਵੇ ਉੱਧਰ ਲਾ ਦੋ ਤੁਸੀਂ। ਉਹਦੇ ਆਖਿਆ ਤੁਸੀਂ ਬੰਦ ਕਰਾਤੀ ਮੈਨੂੰ, ਮੈਂ ਕਿਹਾ ਇੱਕ ਰਾਤ ਹੋਰ ਚੱਲੀ ਜਾਣਾ ਜਿਹੜਾ ਕੁਛ ਬਣੂ ਬਣ ਜਾਣਗੇ।
ਆਹ ਬੋਰ ਲੱਗਿਆ ਨਾ ਇੱਥੇ ਲਵੀ ਆਪਣੇ।
ਦੇਖ ਲੈਂਦੇ ਹਾਂ।
ਡੂੰਘਾ ਗਿਆ ਇਹ 600 ਤੇ,
ਉਹਨਾਂ ਕੋਲ ਉੱਪਰ ਲਾ ਰਿਹਾ ਦੇਖ।
ਨਹੀਂ, ਜੇ ਮੋਟਰ ਚੱਲਦੀ ਬੰਦ ਹੋ ਕੇ ਚੱਲ ਪਈ ਦੁਬਾਰੇ, ਜੇ ਤਾਂ ਆਪਾਂ ਬੰਦ ਕਰਕੇ ਮੁੜ ਕੇ ਚੱਲੇ ਨਾ ਵੀ ਬੰਦ ਹੋ ਗਈ ਮੋਟਰ, ਡਾਟ ਲੱਗ ਗਿਆ।
575 ਤੇ। ਇਹ ਆਪਣਾ ਉੱਚਾ।
ਫਿਰ ਤਾਂ ਸੱਲ ਜਾਈ ਜਾਂਦਾ, ਫਿਰ ਤਾਂ ਕੋਈ ਦਿੱਕਤ ਨਹੀਂ।
ਥੱਲੇ 'ਚ ਹੀ ਆ, ਥੱਲੇ ਬਸ। ਉਧਰ ਹੀ ਆਇਆ ਸਮੈਲ ਜਿਹੜੀ ਹੈਗੀ ਹੈ।
280।
ਚੱਲ।
ਇੱਕ ਰਾਤ ਹੋਰ ਉਹ ਕਿੱਲਾ ਜਿਹਾ ਠੋਕ ਦਿੰਦੀ, ਚੱਲ ਤੜਕੇ ਨੂੰ ਨਿੱਤਰ ਜਾਂਦੀ।
ਇਦੋਂ ਤਾਂ ਕੁਛ ਨਹੀਂ ਆਇਆ।
ਨਾ, ਦੱਸ ਤੂੰ, ਖੜ ਜਾ।
ਇੱਧਰ ਦੀ ਆਓ, ਤੁਹਾਨੂੰ ਪਤਾ ਲੱਗੂ ਜੀ, ਇੱਧਰ ਦੀ ਆ ਜਾਓ।
ਵੈਸੇ ਪਤਾ
ਨਾ ਨਾ, ਪਤਾ ਨੂੰ ਕਿਹੜਾ ਚ ਅੰਗਰੇਜ਼ੀ ਦੇਖਣ ਨੇ।
ਹੈ।
ਆ ਦੇਖ ਲੈ, ਬਿਨਾ ਮਾਲ ਤੋਂ ਚੱਲੀ ਜਾਂਦਾ ਹੋਣਾ, ਦੇਖ ਕੱਚਾ।
ਦੇਖ ਲੈ ਪਰ
ਹਾਂ, ਇਹਦਾ ਕੱਚਾ ਹੈ ਸੱਲ ਪਾਂਡੂ ਵਾਲਾ।
ਹਾਂ,
ਹਾਂ ਸੱਲ
ਇੱਥੇ ਸਾਫ ਜਿਹਾ ਹੁਣ, ਉੱਥੇ ਸਾਫ ਘੱਟ।
ਲੈ ਬਈ, ਦੇਖ ਦੇਖ ਬੇਟਾ।
ਉੱਥੇ ਫਿਰ ਪਾਣੀ ਘੱਟ ਹੁੰਦਾ ਜੀ ਉੱਥੇ।
ਇੱਧਰ ਦੀ ਦੇਖ ਲੋ।
ਹਾਂ ਹਾਂ ਹਾਂ, ਵਧੀਆ ਚੱਲੀ ਜਾਂਦਾ। 45 ਫੁੱਟ ਪਾਂਡੂ ਹੈ।
ਮਾਂ ਮਿਸਤਰੀ ਬੋਰਾਂ ਨੂੰ।
ਹੈ
ਆ ਦੇਖ, ਆ ਬਿਨਾ ਪਾਈਪ ਤੋਂ ਆ ਗਿਆ ਪਲਾਸਟਿਕ।
ਉਹ ਕੀ ਆ ਗਿਆ ਪਾਂਡੂ ਦਾ ਉਹ ਹੈ ਘੋੜਾ ਜਾਈ ਖੜੇ ਨੇ, ਦੇਖ ਲੈ।
ਪਾਂਡੂ ਸੱਲ ਭਰਿਆ ਹੋ ਮੇਰੇ ਹਿਸਾਬ ਨਾਲ ਤਾਂ।
ਹੈ ਜੀ।
ਕਿੰਨੇ ਫੁੱਟ ਲੱਗ ਗਿਆ? ਉਹ ਪਾਣੀ ਨਹੀਂ ਹੈ।
ਪਾਣੀ ਹੈਗਾ।
ਪਾਣੀ ਹੈਗਾ, ਚੱਲ ਹੈ ਪੰਡੋਲਾ। ਅੱਛਾ।
ਰੋਕ ਰੋਕ ਰੋਕ, ਕਿੰਨਾ ਹੋ ਗਿਆ? ਪਾਂਡੂ ਕਿੰਨਾ ਜੀ ਇਹ?
45।
45 ਕਿਹਾ ਹੈ।
ਹਾਂ, 45।
73, 73 ਤੇ ਆਪਣਾ ਕਿੰਨਾ ਹੋ ਗਿਆ ਜੀ ਇਹ? 70 ਤੋਂ ਲਾ।
ਚਲੋ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਤੇ ਕੱਢਦੇ ਕੈਮਰਾ ਬਾਹਰੇ ਤੇ ਫਿਰ ਕਰਾਵਾਂਗੇ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਹਾਂ ਕੀ ਰਿਪੋਰਟ ਹੈ, ਕੀ ਡਿਟੇਲ ਆਪਣੇ ਬੋਰ ਦੀ, ਕੀ ਸੋਲਿਊਸ਼ਨ ਨਿਕਲੂ ਇਹਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪਿੰਡ ਪਹੁੰਚੇ ਤੇ ਅਸੀਂ ਆਪਣਾ ਇੱਥੇ ਬੱਬਨਪੁਰ ਢਾਣੀ ਤੇ ਜ਼ਿਲ੍ਹਾ ਫਤਿਆਬਾਦ ਆ, ਤੇ ਬੋਰ ਚੈੱਕ ਕਰ ਲਿਆ ਆਪਾਂ ਨੇ। ਤਕਰੀਬਨ ਬੋਰ ਰੇਤਾ ਮਾਰਦਾ ਤੇ ਆਪਾਂ ਨੇ ਬੋਰ ਚੈੱਕ ਕੀਤਾ, ਤਕਰੀਬਨ ਇਹਦੇ ਵਿੱਚ 15 ਕੁ ਫੁੱਟ ਥੱਲੋਂ ਸੱਲ 'ਚ ਮੰਨ ਲਓ ਪਾਂਡੂ ਚੜਿਆ ਹੋਇਆ ਹੈਗਾ, ਉਹਦੇ ਕਾਰਨ ਰੇਤਾ ਬਹੁਤ ਜ਼ਿਆਦਾ ਮਾਰਦੀ ਹੈ ਮੋਟਰ ਦਾ। ਸੱਲ ਵਿਹਲਾ ਕਰਕੇ ਸੱਲ 'ਚ ਪਾਈਪ ਪਾਉਣਾ ਪਊਗਾ। ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਅਨਮੋਲ ਤੇ ਜ਼ਿਲ੍ਹਾ ਸੰਗਰੂਰ ਆ, ਤੇ ਮੋਬਾਈਲ ਨੰਬਰ 97817 54490।